ਆਪਾਂ ਕਰੇਰੀ ਪਿੰਡ ਜਾਵਾਂਗੇ, ਉਹ ਸਿੱਧਾ ਪੁਲ ਤੇ ਹੀ ਆ ਜਾਣਗੇ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਚੱਲਿਆਂਗੇ ਅੱਜ ਹਿਮਾਚਲ ਪ੍ਰਦੇਸ਼ ਦੇ ਬਹੁਤ ਹੀ ਸੋਹਣੇ ਜਿਹੇ ਖੂਬਸੂਰਤ ਪਿੰਡ ਕਰੇਰੀ ਨੂੰ। ਉੱਥੋਂ ਆਪਾਂ ਆਪਣੇ ਘੁਮੱਕੜਨਾਮਾ ਗਰੁੱਪ ਵੱਲੋਂ ਜਿਹੜੇ ਆਪਣੇ ਮੈਂਬਰ ਨੇ ਚਾਲੀ ਕੁ ਬੰਦਿਆਂ ਦਾ ਟਰੈਕ ਕਰਵਾਵਾਂਗੇ ਕਰੇਰੀ ਲੇਕ ਤੱਕ ਦਾ।
ਨੀਵੀਂ ਵਾਲੀ ਆ, ਕੋਈ ਗੱਲ ਨਹੀਂ।
ਤੇ ਆਹ ਇਲਾਕਾ ਬਹੁਤ ਸੋਹਣਾ ਲੱਗਿਆ, ਤਾਂ ਕਰਕੇ ਆਪਾਂ ਮੈਂ ਕਿਹਾ ਦਿਖਾਉਂਦੇ ਹਾਂ। ਦੇਖੋ, ਇਹ ਕਰੇਰੀ ਪਿੰਡ ਨੂੰ ਸੜਕ ਜਾਂਦੀ ਹੈ ਗੱਗਲ ਤੋਂ, ਜਿੱਥੇ ਏਅਰਪੋਰਟ ਆ ਗੱਗਲ ਦਾ, ਉੱਥੋਂ ਜਾਂਦੀ ਆ। ਦੇਖੋ ਕਿੰਨੇ ਸੋਹਣੇ ਖੇਤ ਨੇ, ਬਹੁਤ ਸੋਹਣਾ ਮਾਹੌਲ ਹੈਗਾ। ਵੱਧਦੇ ਆ ਕਰੇਰੀ ਨੂੰ ਹੁਣ। ਲਓ ਵੀ ਆਪਾਂ ਕਰੇਰੀ ਪਿੰਡ ਨੂੰ ਜਾ ਰਹੇ ਸੀ ਤੇ ਸੜਕ ਪੂਰੀ ਪੂਰੀ ਆ ਤੇ ਇੱਧਰ ਆ ਗੱਡੀ ਐਕਸਲ ਟੁੱਟਿਆ ਪਿਆ ਤੇ ਇੱਥੋਂ ਦੀ ਕੱਢੀ ਆ। ਦੇਖੋ ਬਿਲਕੁਲ ਪੂਰਾ ਪੂਰੀ ਜਗ੍ਹਾ ਹੈਗੀ। ਤੇ ਚਲੋ ਵੀ ਲੰਘ ਗਈ, ਲੰਘ ਗਈ। ਲੈ ਵੀ ਦੋ ਗੱਡੀਆਂ ਦਾ ਟੱਪ ਗਈਆਂ। ਵਾਹ ਵੀ ਹੁਣ ਆ ਗਈ। ਆਹ ਤਾਂ ਗਈ, ਆਹ ਤਾਂ ਉਹੀ ਲੈ ਗਿਆ ਭਜਾ ਕੇ। ਉਹ ਵੱਡੀ ਸੀ ਗੱਡੀ।
ਇਹਨੂੰ ਚੱਕ ਕੇ ਥੋੜਾ ਪਰੇ।
ਤੇ ਹੋਲੀ ਮਨਾ ਰਹੇ ਆ ਤੇ ਦੇਖਦੇ ਆ ਇਹਨਾਂ ਨੂੰ।
ਹਾਂਜੀ, ਹਿਮਾਚਲ ਦੇ ਬੱਚਿਆਂ ਨਾਲ ਹੋਲੀ, ਰਸਤਾ ਰੋਕਿਆ ਹੋਇਆ ਸੀਗਾ। ਹਾਂਜੀ, ਹੈਪੀ ਹੋਲੀ।
ਇੱਧਰ ਮੂਰੇ ਇਹਨਾਂ।
ਆ ਆ ਦੇ ਰੰਗ ਰੰਗ ਇਹ ਲੋ, ਖੜ ਜਾਓ ਇੱਕ ਮਿੰਟ, ਹਮ ਵੀ ਲਗਾਏਂਗੇ ਰੰਗ।
ਹੈਪੀ ਹੋਲੀ ਬੇਟਾ। ਹੈਲੋ।
ਕਿੱਥੇ ਹੈ ਰੰਗ? Happy Holi, happy Holi,
ਇੱਧਰ ਵੀ ਆ ਜਾਓ,
ਹੈਪੀ ਹੋਲੀ,
ਇੱਧਰ ਆਓ ਬੇਟਾ।
ਹੈਪੀ ਹੋਲੀ। ਤਾਂ ਪਹਾੜੀ ਬੱਚਿਆਂ ਨਾਲ ਹੋਲੀ।
ਆ ਵੀ ਖੋਲ। ਲਓ ਵੀ,
ਇਹਨਾਂ ਪਾ ਕੇ ਫੇਰ ਜਾਣ ਦਿੰਦੇ ਆ।
ਲਓ ਵੀ, ਹੈਪੀ ਹੋਲੀ ਬੇਟਾ। ਥੋੜਾ ਥੋੜਾ ਲੱਗਦੇ।
ਆ ਸਾਡੇ ਡਾਕਟਰ ਸਾਹਿਬ ਮਗਰ ਰਹਿ ਗਏ ਲਾਤਾ।
ਇੱਧਰ ਆ ਬੇਟਾ। ਆਹ ਲਓ ਵੀ, ਆਹ ਲਾ ਤਾਂ ਦੇਖੋ ਸਾਰਿਆਂ ਨੇ ਭਾਈ। ਪਹੁੰਚ ਗਏ ਆ ਕਰੇਰੀ ਤੇ ਆ ਇੰਨੇ ਪਿਆਰੇ ਪਿਆਰੇ ਬੱਚੇ ਮਿਲੇ ਆ ਸਾਨੂੰ। ਦੇਖੋ ਹੋਲੀ ਖੇਡ ਕੇ ਹਟਿਆ।
ਬੜਾ ਕਿਊਟ ਹੈ ਯਾਰ।
ਤੇ ਇਹ ਸਕੂਲ ਕੋਲੇ ਪਾਰਕਿੰਗ ਬਣੀ ਹੋਈ ਆ, ਇੱਥੇ ਲਾਵਾਂਗੇ ਗੱਡੀਆਂ ਸਾਰੇ। ਹਾਂ, ਸਾਰੇ ਪਹੁੰਚ ਗਏ ਬਾਈ, ਬਲਵਿੰਦਰ ਬੁਲਟ ਹੋਰੀ, ਬਾਕੀ ਦੇ ਤਲਵਿੰਦਰ। ਤੇ ਇੱਥੋਂ ਗੱਡੀਆਂ ਖੜਾ ਕੇ ਜਿਹੜਾ ਘਰ ਆਗਾ ਆਪਣੇ ਗਾਈਡ ਮਦਨ ਲਾਲ ਦਾ, ਉਹ ਥੋੜਾ ਹਟ ਕੇ ਆ। ਇਹ ਆ ਖੂਬਸੂਰਤ ਸੋਹਣਾ ਪਿੰਡ ਕਰੇਰੀ। ਤੇ ਹੁਣ ਅੱਗੇ ਆਪਾਂ ਇੱਥੋਂ ਸਮਾਨ ਸਮੂਨ ਲੈ ਕੇ ਜਾਂਦੇ ਆ ਘਰ ਨੂੰ, ਟੈਂਟ ਟੁੰਟ ਜੜਦੇ ਆ ਜਾ ਕੇ, ਤੇ ਬਾਕੀ ਜਨਤਾ ਹਲੇ ਪਹੁੰਚੂਗੀ। ਲੈ ਵੀ ਆਪਾਂ ਸਮਾਨ ਤਾਰ ਲਿਆ ਗੱਡੀਆਂ ਚੋਂ। ਆਹ ਜਗਾੜਮੈਂਟ ਆ ਦੇਖੋ, ਖਾਸਾ ਹੋ ਗਿਆ।
वहाँ एक गाड़ी का टायर हो गया जगह।
ਠੀਕ। ਲਓ ਜੀ, ਕ੍ਰਿਕਟ ਮੈਚ ਚੱਲ ਰਿਹਾ। ਬਾਈ ਪਹਾੜੀ ਕ੍ਰਿਕਟ, ਬਲਵਿੰਦਰ ਬੋਲਟ ਬੈਟਿੰਗ ਕਰ ਰਹੇ ਆ, ਉਧਰ ਸੋਟੂ ਪਾ ਰਿਹਾ ਬੋਲਾਂ। ਕੱਬਾ ਸੋਏਬ ਅਖਤਰ ਦੇ ਮਾਮੇ ਦਾ ਮੁੰਡਾ ਲੱਗਦਾ। ਭੈੜੇ ਸੌਟ ਹੀ ਨਹੀਂ ਪੈਣ ਦਿੰਦਾ। ਇਹ ਇਹ ਆ ਕਰੇਰੀ ਪਿੰਡ ਤੇ ਇੱਧਰ ਦਰਸ਼ਕ ਬੈਠੇ ਆ, ਮੈਚ ਦੇਖ ਰਹੇ, ਤੇ ਆ ਧੁਰ ਤੱਕ ਆਪਣੇ ਟੈਂਟ ਲੱਗੇ ਆ ਤੇ ਆਈ ਜਾਂਦੇ ਆ। ਹਲੇ ਕੁਛ ਬੰਦੇ ਰਹਿੰਦੇ ਆ, ਹੋ ਜਾਂਗੇ ਅਠੱਤੀ ਬੰਦੇ ਆ ਰਹੇ ਆਪਣੇ, ਨਹੀਂ ਪਤਾ ਇੱਕ ਅੱਧਾ ਵੱਧ ਆ ਜੇ। ਤੇ ਇੱਧਰ ਫੀਲਡਰ ਆ ਗਏ ਮੈਦਾਨ ਦੇ ਵਿੱਚ। ਹੂੰ
ਵਾਹ ਯਾਰ, ਕਮਾਲ ਕਰੋ।
ਵਾਹ ਵੀ ਵਾਹ।
ਐਡਵੋਕੇਟ ਸਾਹਿਬ ਯਾਰ, ਇੱਕ ਕੋਈ ਵੀਰ ਪੂਰਾ ਗੀਤ ਰਿਕਾਰਡ ਕਰ ਲਿਓ।
ਐਡਵੋਕੇਟ ਸਾਹਿਬ ਆਉਣ ਦਿਓ।
ਤੁਸੀਂ ਖੜ ਜਾਓ ਇੱਕ ਮਿੰਟ, ਮੈਂ ਲਾਈਵ ਹੀ ਹੁੰਦਾ।
ਬਾਰ ਐਸੋਸੀਏਸ਼ਨ ਪਟਿਆਲਾ ਜਿੰਦਾਬਾਦ।
ਮੈਨੂੰ ਫੋਨ ਆਇਆ, ਕਹਿੰਦਾ ਦਸ ਵਜੇ, ਕਹਿੰਦਾ ਕੀ ਕਰੀ ਜਾਂਦਾ?
ਬਹਿ ਜਾਓ ਕਰਮ। ਕਰਮ।
ਮੈਂ ਲਿਖੀ ਜਾਂਦਾ। ਕਹਿੰਦਾ ਕੀ ਲਿਖਦਾ? ਮੈਂ ਸੁਣਾਉਂਗਾ।
ਬੈਠ। ਜਤਿੰਦਰ ਮੈਡਮ, ਬਹਿ ਜਾਓ।
ਵਧੀਆ, ਆਪਣਾ ਮਿੱਤਰਾਂ ਨੇ ਸਭ ਨੇ ਬਈ ਕਰਿਆ ਉਪਰਾਲਾ।
ਚਲੋ ਜੀ, ਹੁਣ ਮੈਂ ਸ਼ੂਟਿੰਗ ਵਾਲੀ ਲਾਈਟ ਜਗਾਤੀ।
ਨਹੀਂ, ਕੋਈ ਗੱਲ ਨਹੀਂ ਬਈ। ਆਓ। ਉਹ ਬਾਈ ਉੱਪਰ ਕਿਹੜੇ ਕਿਹੜੇ ਨੇ? ਉਹ ਬੰਸਲਾ ਫੇਰ ਨਾ ਕਹੀਂ ਪਾਉਂਦੀ ਨਹੀਂ ਸੁਣਾਈ ਮੈਨੂੰ। ਹਾਂ,
ਆ ਜਾਂਦੇ ਆ।
ਇਹ ਖਾਚੀ ਹੈ, ਕਹੇਗਾ ਵੀ ਮੈਨੂੰ ਨਹੀਂ ਮੈਨੂੰ ਨਹੀਂ ਪਤਾ ਲੱਗਿਆ, ਤੂੰ ਮੇਰੇ ਪਿੱਛੋਂ ਆ ਗਿਆ।
ਇਹ ਖਾਚੀ ਆ, ਇਹਦੀ ਇੱਡੀ ਝਾਕ
ਗੱਚੇ ਕਰੇ।
ਲਓ ਜੀ ਬਾਈ, ਆਪਾਂ ਸੁਣੀਏ ਮਾੜਾ ਜਿਹਾ ਬਾਈ ਨੂੰ ਆਪਾਂ।
ਚਲੋ ਬਈ।
ਵੀਡੀਓ ਫੁੱਲ ਬਣਾਇਓ।
ਚਲੋ ਵਕੀਲ ਸਾਹਿਬ, ਕਰ ਦਿਓ।
ਤੁਸੀਂ ਲਾਈਟ ਮਾਰਿਓ ਇੱਧਰ।
ਸਟਾਰਟ।
ਮੱਕੜ ਗਰੁੱਪ ਚ ਪਾ ਦਿਓ।
ਕਮੈਂਟਰੀ ਆਪਣੀ ਯਾਦਵਿੰਦਰ ਦੀ ਚੱਲ ਰਹੀ ਹੈ।
ਚਲੋ ਜੀ, ਹਰਕੀਰਤ
ਲਓ ਜੀ,
ਇੱਕ ਮਿੰਟ।
ਪੁਆਧੀ ਚ ਸੁਣਾਉਣਗੇ ਬਈ ਹਰਕੀਰਤ।
ਜਿਹੜਾ ਬਾਈ ਹਰਜਿੰਦਰ ਉਹਨਾਂ ਨੇ, ਵਿਰਕ ਉਹਨਾਂ ਨੇ, ਯੂਨਿਸ ਹੋਰਾਂ ਨੇ, ਜਿੰਨੇ ਵੀ ਪ੍ਰਬੰਧਕ ਮੈਂਬਰ ਨੇ ਜਿਨ੍ਹਾਂ ਨੇ ਇਹ ਪਹਿਲ ਕਰੀ ਹੈ, ਮਤਲਬ ਬਹੁਤ ਅੱਛਾ ਇਹ ਮੈਨੂੰ ਲੱਗਿਆ ਇਨੀਸ਼ੀਏਟਿਵ ਲਿਆ ਇਹਨਾਂ ਨੇ, ਤੇ ਉਹਦੇ ਤੇ ਮੈਂ ਕੁਝ ਲਿਖਿਆ ਪੁਆਧ 'ਚ, ਮੇਰੀ ਮਾਂ ਬੋਲੀ 'ਚ।
ਸਹੀ ਹੈ, ਹਾਂਜੀ,
ਬਹੁਤ ਬਹੁਤ ਧੰਨਵਾਦ ਘੁਮੱਕੜਨਾਮੇ ਕਾ, ਜਿਸ ਨੇ ਕਰੀ ਜੋ ਪਹਿਲ, ਕਰੇਰੀ ਝੀਲ ਪਾ ਜਾਵਾਂਗੇ ਘੁਮੱਕੜਾਂ ਕੇ ਗੈਲ।
ਲਿਸਟ ਬਣਾ ਕੇ ਭੇਜਤੀ, ਕਰ ਲੋ ਸਮਾਨ ਤਿਆਰ, ਕੱਪੜਾ ਲੱਤਾ ਕਸਕਾ ਪਾ ਲਿਓ, ਕਿਤੇ ਠੰਡ ਮਾ ਨਾ ਹੋ ਜਿਓ ਬਿਮਾਰ। ਕਹਾ ਦਵਾਈ ਵੀ ਸਾਰੀ ਚੱਕੀ ਫਿਰਾਂ, ਕਦੀ ਕਿਸੇ ਦਾ ਦਿਲ ਨਾ ਜਾਹਾ ਦੈਲ। ਕਰੇਰੀ ਝੀਲ ਪਾ ਜਾਵਾਂਗੇ ਘੁਮੱਕੜਾਂ ਕੇ ਗੈਲ।
ਜੈ।
ਇਕੱਠਾ ਕਰਿਆ ਇੱਕ ਇੱਕ ਪੈਸਾ, ਥਾਰੇ ਪਾ ਹੀ ਲਾਵਾਂਗੇ। ਦਾਲ ਸਬਜ਼ੀ ਛੱਡੋ, ਤੁਹਾਨੂੰ ਮੁਰਗੇ ਵੀ ਖਵਾਵਾਂਗੇ।
ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ।
ਸ਼ੀਸ਼ੇ ਵਾਂਗੂ ਸਾਫ਼ ਇਨਕੇ, ਨਾ ਵਿੱਚ ਮਾ ਭੋਰਾ ਵੀ ਮੈਲ। ਕਰੇਰੀ ਝੀਲ ਪਾ ਜਾਵਾਂਗੇ ਘੁਮੱਕੜਾਂ ਕੇ ਗੈਲ।
ਯਾਦਵਿੰਦਰ ਦੇ ਤਾਂ ਮੈਲ ਹੈਗੀ ਆ।
ਕਾ ਅਗਲੀ ਪੀੜ੍ਹੀ ਮਾ ਪਿਰਤ ਜੋ ਪਾਣੀ ਆ, ਪੁੱਠੇ ਕੰਮਾਂ ਤੇ ਹਟਾ ਕਾ ਜਵਾਨੀ ਘੁਮੱਕੜੀ ਮਾ ਲਾਣੀ ਆ।
ਵਾਹ ਜੀ ਵਾਹ,
ਵਾਹ ਜੀ ਵਾਹ, ਕੀ ਬਾਤ।
ਦੱਸਣਾ ਇਹਨਾਂ ਨੂੰ ਟੈਂਟ ਕਾ ਨਜ਼ਾਰਾ, ਨਾ ਜੋ ਮਿਲਾ ਵਿੱਚ ਕਿਸੇ ਮਹਿਲ।
ਕਿਆ ਬਾਤ!
ਬਸ ਬਈ।
ਕਰੇਰੀ ਝੀਲ ਪਾ ਜਾਣਾ ਘੁਮੱਕੜਾਂ ਕੇ ਗੈਲ।
ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ!
ਸਾਰੇ ਹੀ ਪ੍ਰਬੰਧਕ ਵਧਾਈ ਕੇ ਆ ਪਾਤਰ, ਆਪਣੇ ਕੰਮ ਛੱਡ ਕਾ ਆ ਗਏ ਮਾਨੂੰ ਘੁਮਾਣੇ ਕੀ ਖਾਤਰ।
ਵਾਹ ਜੀ ਵਾਹ, ਕਿਆ
ਕਹਾ ਚੌ ਮਾ ਡਕਾਲਾ ਵੀ ਮੋਰਾ ਵਾਂਗੂ ਪਾਂਦਾ ਫਿਰਾ ਪੈਲ। ਕਰੇਰੀ ਝੀਲ ਪਾ ਜਾਵਾਂਗੇ ਘੁਮੱਕੜਾਂ ਕੇ ਗੈਲ ਮਾ, ਸਸਤੇ ਮਾ ਜਾਵਾਂਗੇ ਘੁਮੱਕੜਾਂ ਕੇ ਗੈਲ।
ਵਾਹ ਜੀ
ਵਾਹ ਜੀ ਵਾਹ, ਵਾਹ ਵਾਹ,
ਬਹੁਤ ਵਧੀਆ, ਬਹੁਤ ਸੋਹਣੀ ਯਾਰ, ਬਹੁਤ ਸੋਹਣੀ,
ਵਾਹ ਵਾਹ, ਨਜ਼ਾਰਾ ਲਿਆਤਾ ਬਈ। ਧੰਨਵਾਦ ਇੰਨੇ ਸੋਹਣੇ ਸ਼ਬਦ ਦੇਣ ਲਈ।
ਬਹੁਤ ਹੀ ਇੱਕ ਵੱਖਰਾ ਰੰਗ ਹੈ ਬਾਈ ਦਾ ਯਾਰ
ਵਾਹ ਜੀ ਵਾਹ, ਕਿਆ ਬਾਤ!
ਹੂੰ।
ਪਾਂਧੀ ਦੇ ਵਿੱਚ ਹੈ ਨਾ।
ਸਲਾਦ ਦੇ ਢੇਰ ਲਾ ਦੇ ਕੱਟ ਕੱਟ ਬਈ। ਤੇਰੀ ਬਾਜ ਘੁਮੱਕੜ ਕਾ ਫੋਨ ਵਾ ਬਹੁਤ ਬਾਤਾਂ ਹੋਲੀਆਂ, ਅੱਜ ਮਿਲਕਾ ਮਾਰਾਂਗੇ ਚੱਕੜ।
ਆਏ ਹਾਏ ਹਾਏ ਹਾਏ।
ਘਰ ਮਾ ਟਿੱਕਾ ਨੇ ਬੈਠ ਨਾ ਸਕਾਂ, ਘੁੰਮਣੇ ਕਾ ਮਿਲਿਆ ਨੂੰ ਸਰਾਪ। ਜਿੱਥਾ ਜਾਣਾ ਜਾ ਕਹਤਾ, ਚਾਹੇ ਘਰ ਕੇ ਕਿਤਨੇ ਵੀ ਹੋ ਜਾ ਖਿਲਾਫ।
ਇਹ ਦੇਖੋ,
ਮਿੰਟ ਮਾ ਫਸਾ ਲਿਆ ਆਪਣੀਆਂ ਬਾਤਾਂ ਮਾ, ਕਹਾ ਜਿਸ ਤਰ੍ਹਾਂ ਬੁਣਾ ਜਾਲ ਕੋਈ ਮੱਕੜ, ਥਾਂ ਥਾਂ ਤੇ ਇਕੱਠੇ ਹੋ ਰਹੇ ਕਰੇਰੀ ਬਾਜ ਘੁਮੱਕੜ। ਕਾ ਫੇਸਬੁੱਕ 'ਤੇ ਬਹੁਤ ਮੰਨ ਲਓ ਬਾਤਾਂ ਹੋ ਲੀਆਂ, ਅੱਜ ਮਿਲਕਾ ਮਾਰਾਂਗੇ ਚੱਕੜ।
ਇਹ ਭੈਣ ਜੀ ਅੰਮ੍ਰਿਤਸਰ ਤੋਂ ਸੁੰਦਰ ਕੌਰ, ਪਟਿਆਲੇ ਤੋਂ।
ਘੁਮੱਕੜੀਆਂ ਇਹਨਾਂ ਕਾ ਧਰਮ, ਘੁੰਮਣੇ ਮਾਨਾ ਇਹਨਾਂ ਨੂੰ ਕੋਈ ਸ਼ਰਮ।
ਨਹੀਂ, ਪਟਿਆਲੇ ਤੋਂ, ਸੌਰੀ।
ਚਾਹ ਕਿਤਨੀ ਵੀ ਠੰਡ ਹੋਆ, ਚਾਹ ਹੋਆ ਕਿਤਨਾ ਮੌਸਮ ਵੀ ਗਰਮ, ਪਰਨੇ ਸਦਾ ਘੁੰਮਦੇ ਹੀ ਰਹਾ।
ਨੈਕਸਟ ਟਾਈਮ ਪੱਕਾ ਤੇਰਾ।
ਚਾਹ ਰਾਹ ਹੁਆ ਕਿਤਨੇ ਵੀ ਕੱਚੜ ਪੱਕੜ, ਥਾਂ ਥਾਂ ਤੇ ਇਕੱਠੇ ਹੋ ਰਹੇ ਕਰੇਰੀ ਬਾਜ ਘੁਮੱਕੜ। ਕਹਾ WhatsApp ਪਾ ਬਹੁਤ ਬਾਤਾਂ ਹੋਲੀਆਂ, ਅੱਜ ਮਿਲਕਾ ਮਾਰੇਂਗੇ ਚੱਕੜ।
ਓਕੇ ਓਕੇ।
ਕਹਾ ਕੋਈ ਕਰਾ ਨੌਕਰੀ ਔਰ ਕੋਈ ਆ ਕਲਾਕਾਰ, किसी का अपना ਕੰਮ ਧੰਦਾ ਔਰ किसी का ਚਲਾ ਵਪਾਰ। ਆਪਣੇ ਆਪ ਮਾ ਮਸਤ ਰਹਾ, ਨਾ ਪਾਵਾਂ ਕਿਸੇ ਗੱਲ ਵਾਧੂ ਰਫੜ, ਥਾਂ ਥਾਂ ਤੇ ਇਕੱਠੇ ਹੋ ਰਹੇ ਕਰੇਰੀ ਬਾਜ ਘੁਮੱਕੜ। ਕਾ ਸੋਸ਼ਲ ਮੀਡੀਆ 'ਮਾ ਬਹੁਤ ਬਾਤਾਂ ਹੋ ਰਹੀਆਂ, ਅੱਜ ਮਿਲਕਾ ਮਾਰੇਂਗੇ ਜੱਕੜ। किसी ਨੂੰ ਸ਼ੌਂਕ ਪਹਾੜਾਂ ਕਾ ਔਰ किसी का ਦੇਖਣੇ ਨਵੇਂ ਪੁਰਾਣੇ ਸ਼ਹਿਰ। ਕੋਈ ਥਾਂ ਨਹੀਂ ਐਸੀ ਬਚੀ ਜਿੱਥਾ ਪੜੇ ਨਾ ਹੋ ਇਹਨਾਂ ਕੇ ਪੈਰ। ਐਸੇ ਮੇਲੇ ਲੱਗ ਜਹਾਂ ਉੱਥਾਂ ਜਿੱਥਾ ਇਕੱਠੀ ਹੋ ਜਹਾ ਭਾਂਤ ਭਾਂਤ ਕੀ ਲੱਕੜ। ਕਾ ਥਾਂ ਥਾਂ ਤੇ ਇਕੱਠੇ ਹੋ ਰਹੇ ਕਰੇਰੀ ਬਾਜ ਘੁਮੱਕੜ।
ਹਾਏ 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 ਹਾਏ।
ਕਾ ਸੋਸ਼ਲ ਮੀਡੀਆ 'ਮਾ ਬਹੁਤ ਬਾਤਾਂ ਹੋ ਲੀਆਂ, ਅੱਜ ਮਿਲਕਾ ਮਾਰੇਂਗੇ ਜੱਕੜ। ਕਾ ਕੋਈ ਆਇਆ ਮਾਝੇ ਤੇ, ਕੋਈ ਆਇਆ ਮਾਲਵੇ ਤੇ, ਔਰ ਕੋਈ ਰਹਾ ਵਿੱਚ ਦੁਆਬੀ। ਲਿਖਕਾ ਚਾਰ ਅੱਖਰ ਡਕਾਲਾ, ਬਣਿਆ ਫਿਰਾ ਬੜਾ ਪੁਆਧੀ। ਕਹਾ ਗਾਵਾ ਆਲ ਪਤਾਲ ਔਰ ਮਾਰਾ ਪੁੱਠੀ ਸਿੱਧੀ ਜੱਕੜ, ਥਾਂ ਥਾਂ ਤੇ ਇਕੱਠੇ ਹੋ ਰਹੇ ਕਰੇਰੀ ਬਾਜ ਘੁਮੱਕੜ। ਕਾ ਗਰੁੱਪਾਂ ਮਾ ਬਹੁਤ ਬਾਤਾਂ ਹੋ ਲੀਆਂ, ਅੱਜ ਮਿਲਕਾ ਕੱਢेंगे ਭਮੱਕੜ।
ਕੀ ਬਾਤ,
ਕੀ ਬਾਤ।
ਸਲੂਟ ਬਈ।